ਇਹ ਸਾਢੇ ਸੱਤ ਤੋਂ ਅੱਠ ਸਾਲਾਂ ਦਾ ਜੀ, ਚਾਰ ਪੰਜ ਮੇਲੇ ਇਹਨੇ ਜਿੱਤੇ ਹੋਏ ਨੇ।
ਹੂੰ। ਓਕੇ।
ਪਿਛਲੇ ਸਾਲ ਇਹ ਧਨੌਲਾ ਮੇਲਾ ਵੀ ਸੈਕੰਡ ਸੀਗਾ, ਫਸਟ ਰਨਰ ਅਪ ਸੀਗਾ ਇਹ।
ਅੱਛਾ ਅੱਛਾ।
ਤੇ ਇਹ ਹੁਣ ਆ ਜਿਹੜਾ ਆਹ ਪ੍ਰਾਈਜ਼ ਆ, ਇਹ ਮਤਲੋਡਾ ਹਰਿਆਣੇ 'ਚ ਚੈਂਪੀਅਨਸ਼ਿਪ ਹੋਈ ਆ ਆਲ ਇੰਡੀਆ, ਉੱਥੋਂ ਇਹ ਬਰੀਡ ਚੈਂਪੀਅਨ ਵੀ ਬਣਿਆ ਤੇ ਮੇਲਾ ਚੈਂਪੀਅਨ ਵੀ ਬਣਿਆ।
ਹਾਲ। ਠੀਕ।
ਸਵੇਰੇ ਉੱਠਦੇ ਆ, ਇਹਨੂੰ ਸੈਰ ਵੀ ਕਰਾਉਣੇ ਆ, ਇਹਨੂੰ ਖਾਣਾ ਪਾਣੀ ਵੀ ਦਿੰਦੇ ਆ, ਕਿਉਂ ਹੈਵੀ ਜਾਨਵਰ ਹੈ ਜੀ, ਜੇ ਆਪਾਂ ਤੋਰਾਂਗੇ ਨਾ ਇਹ ਖਾਣੋਂ ਹਟ ਜਾਂਦੇ ਨੇ।
ਹੂੰ ਹੂੰ। ਓਕੇ ਓਕੇ।
ਹਾਂਜੀ,
ਇਹਦਾ ਕਿੰਨਾ ਕੁ weight ਹੋਊਗਾ ਜੇ ਤੁਸੀਂ?
ਇਹਦਾ ਚੌਦਾਂ ਪੰਦਰਾਂ ਸੌ ਕਿਲੋ ਵਜ਼ਨ ਹੋਊਗਾ ਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਬਾਈ ਜੀ ਆਪਣਾ ਨਾਂ ਕੀ ਹੈ ਸਭ ਤੋਂ ਪਹਿਲਾਂ ਉਹ ਦੱਸੋ।
ਆਪਣਾ ਭਗਵਾਨ ਸਿੰਘ ਭੁੱਲਰ ਜੀ, ਭੁੱਲਰ ਡੇਅਰੀ ਫਾਰਮ, ਪਿੰਡ ਰਸੀਦਾ।
ਤੇ ਫਾਰਮ ਦਾ ਨਾਮ ਕੀ ਹੈ? ਥੋੜਾ ਆਪਣੇ ਬੈਕਗ੍ਰਾਉਂਡ ਸਟੋਰੀ ਬਾਰੇ ਦੱਸੋ ਵੀ ਤੁਸੀਂ dairy farming ਤੋਂ ਕਿੰਨੇ ਟਾਈਮ ਤੋਂ ਜੁੜੇ ਹੋ, ਫਾਰਮ ਦਾ ਪਿੱਛੇ ਬੈਕਗ੍ਰਾਉਂਡ ਹਿਸਟਰੀ ਕੀ ਹੈ?
ਅਸੀਂ dairy farming ਨਾਲ ਤਾਂ ਜੁੜੇ ਹਾਂ ਜੀ, ਵੈਸੇ ਤਾਂ ਬਜ਼ੁਰਗਾਂ ਤੋਂ ਹੀ ਜੁੜੇ ਹਾਂ ਜੀ ਅਸੀਂ, ਪਰ ਜਦੋਂ ਦਾ ਮੈਂ ਜੁੜਿਆ, ਮੈਂ ਹੁਣ ਆ ਸਾਲ ਤੋਂ ਹੀ ਜੁੜਿਆ ਸੀ।
ਹੂੰ ਹੂੰ। ਅੱਛਾ ਜੀ, ਅੱਛਾ।
ਪਹਿਲੋਂ ਮੈਂ ਘੋੜੀਆਂ ਰੱਖੀਆਂ ਸੀਗੀਆਂ।
ਓਕੇ ਓਕੇ ਜੀ।
ਹਾਂ,
ਮਤਲਬ ਪਹਿਲਾਂ ਤੁਸੀਂ ਘੋੜੀਆਂ 'ਚ ਤੁਹਾਡਾ ਰੁਝਾਨ ਸੀ, ਹੁਣ ਤੁਹਾ- ਤੁਹਾਡਾ dairy farming ਤੇ ਆ ਗਿਆ।
ਡੇਅਰੀ ਫਾਰਮ ਇੱਕ ਸਾਲ ਤੋਂ ਜੀ।
ਉਹਦਾ ਕਾਰਨ?
ਉਹਦਾ ਕਾਰਨ ਬਾਜੀ ਮਜਬੂਰੀਆਂ ਹੁੰਦੀਆਂ ਜੀ, ਵੈਸੇ ਕੋਈ ਆਪਾਂ ਨੂੰ ਨਹੀਂ ਸੈੱਟ ਆਇਆ ਘੋੜੀਆਂ ਵਾਲਾ ਕੰਮ ਤੇ ਆਪਾਂ ਇੱਧਰ ਆ ਗਏ ਜੀ ਆਪਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਆਪਾਂ ਨੂੰ ਜਿਹੜਾ ਉਰੇ ਸ਼ਾਨਦਾਰ ਤੇ ਝੋਟਾ ਦੇਖਣ ਨੂੰ ਮਿਲ ਰਿਹਾ, ਠੀਕ ਹੈ ਜੀ, ਤੇ ਉਰੇ ਇਹਦੇ ਮੱਥੇ ਤੇ ਲੱਗਿਆ ਹੋਇਆ ਟੈਗ ਫਸਟ ਪ੍ਰਾਈਜ਼ ਦਾ, ਇਹਦੇ ਤੁਸੀਂ ਫੀਚਰ ਦੱਸੋ ਵੀ ਇਹਦਾ ਮਤਲਬ ਨੀਲੀ ਰਾਵੀ ਤਾਂ ਨਸਲ ਹੈਗੀ ਹੈਗੀ ਆ ਇਹਦੀ, ਕਿੰਨੇ ਸਾਲ ਦਾ ਹੈ, ਕਿੰਨੇ ਦੰਦ?
ਹਾਂਜੀ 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 ਹਾਂਜੀ। ਇਹ ਸਾਢੇ ਸੱਤ ਤੋਂ ਅੱਠ ਸਾਲਾਂ ਦਾ ਜੀ, ਚਾਰ ਪੰਜ ਮੇਲੇ ਇਹਨੇ ਜਿੱਤੇ ਹੋਏ ਨੇ।
ਹੂੰ। ਓਕੇ।
ਪਿਛਲੇ ਸਾਲ ਇਹ ਧਨੌਲਾ ਮੇਲਾ ਵੀ ਸੈਕੰਡ ਸੀਗਾ, ਫਸਟ ਰਨਰ ਅਪ ਸੀਗਾ ਇਹ।
ਅੱਛਾ ਅੱਛਾ।
ਤੇ ਇਹ ਹੁਣ ਆ ਜਿਹੜਾ ਆਹ ਪ੍ਰਾਈਜ਼ ਆ, ਇਹ ਮਤਲੋਡਾ ਹਰਿਆਣੇ 'ਚ ਚੈਂਪੀਅਨਸ਼ਿਪ ਹੋਈ ਆ ਆਲ ਇੰਡੀਆ, ਉੱਥੋਂ ਇਹ ਬਰੀਡ ਚੈਂਪੀਅਨ ਵੀ ਬਣਿਆ ਤੇ ਮੇਲਾ ਚੈਂਪੀਅਨ ਵੀ ਬਣਿਆ ਆ ਮਹੀਨਾ ਪਹਿਲੋਂ।
ਹਾਲ। ਠੀਕ ਹੈ, ਠੀਕ ਹੈ। ਇਹਦੇ ਪੇਰੈਂਟਸ ਬਾਰੇ ਦੱਸੋ।
ਇਹ ਜੀ ਮਾਂ ਹੈਗੀ ਆ ਸੁਨਮਾ ਵਾਲੀ ਬਸਤੀ ਵੱਡੀ ਪਟੇ ਵਾਲੀ ਮੱਝ, ਵੀਹ ਤੋਂ ਬਾਹਰ ਦੁੱਧ ਵਾਲੀ ਮੱਝ ਹੈ ਜੀ ਉਹ ਰਿਕਾਰਡ 'ਚ।
ਹੂੰ ਹੂੰ। ਠੀਕ ਆ। ਓਕੇ ਓਕੇ।
ਹਾਂਜੀ, ਪਿਓ ਹੈਗਾ ਕੰਡੇ ਵਾਲਾ ਝੋਟਾ ਜੀ।
ਠੀਕ ਆ।
ਇਹ ਜੰਮਿਆ ਸੁਨਮਾ ਵਾਲੀ ਬਸਤੀ ਜੰਮਿਆ ਜੀ, ਤੇ ਬਾਈ ਦਰਸ਼ਨ ਦੇ ਘਰੇ ਪਲਿਆ, ਉਹਨੇ ਹੀ ਮੇਲੇ ਜਿਤਾਏ ਆ ਤੇ ਆਪਾਂ ਨੂੰ ਉਸ ਬਾਈ ਨੇ ਦਿੱਤਾ, ਦਰਸ਼ਨ ਨੇ, ਧੰਨੇ ਸ਼ਹੀਦ ਪਿੰਡ ਵਾਲੇ ਨੂੰ।
ਹੂੰ ਹੂੰ, ਠੀਕ ਹੈ ਜੀ।
ਹਾਂਜੀ,
ਤੇ ਇਹ ਇਹਦੀ ਮਤਲਬ ਤੁਸੀਂ ਦੇਖਭਾਲ ਕਿੱਦਾਂ ਕੀਤੀ ਆ, ਮਿਹਨਤ ਤੁਸੀਂ ਕੀ ਕੀਤੀ ਆ ਇਹਦੇ ਤੇ, ਥੋੜਾ ਦੱਸੋ ਇਹਦੇ ਬਾਰੇ।
ਮਿਹਨਤ ਜੀ ਐਵੇਂ ਆ ਜੀ, ਸਵੇਰੇ ਉੱਠਦੇ ਆ, ਇਹਨੂੰ ਸੈਰ ਵੀ ਕਰਾਉਣੇ ਆ, ਇਹਨੂੰ ਖਾਣਾ ਪਾਣੀ ਵੀ ਦਿੰਦੇ ਆ, ਕਿਉਂ ਹੈਵੀ ਜਾਨਵਰ ਹੈ ਜੀ, ਜੇ ਆਪਾਂ ਤੋਰਾਂਗੇ ਨਾ ਇਹ ਖਾਣੋਂ ਹਟ ਜਾਂਦੇ ਨੇ।
ਹੂੰ ਹੂੰ। ਓਕੇ ਓਕੇ।
ਹਾਂਜੀ,
ਇਹਦਾ ਕਿੰਨਾ ਕੁ weight ਹੋਊਗਾ ਜੇ ਤੁਸੀਂ?
ਇਹਦਾ ਚੌਦਾਂ ਪੰਦਰਾਂ ਸੌ ਕਿਲੋ ਵਜ਼ਨ ਹੋਊਗਾ ਜੀ।
ਚੌਦਾਂ ਪੰਦਰਾਂ ਸੌ ਤੇ ਲੈਂਥ ਇਹਦੀ ਬਹੁਤ ਲੰਬੀ ਹੈ ਇਹਦੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਹੋਰ ਆਪਣੇ ਕੋਲ ਕਿੰਨਾ ਕੁ ਪਸ਼ੂ ਨੇ, ਮੈਨੂੰ ਉਹਦੇ ਬਾਰੇ ਦੱਸੋ।
ਆਪਣੇ ਕੋਲ ਛੱਤੀ ਚਾਲੀ ਜਾਨਵਰ ਹੈ ਜੀ, ਕੋਈ ਛੱਤੀ ਦੇ ਚਾਲੀ ਦੇ ਵਿੱਚ ਨੇ ਜੀ, ਛੋਟੇ ਮੋਟੇ ਸਾਰੇ ਲਾ ਕੇ।
ਠੀਕ ਹੈ। ਮੇਨ ਤੁਸੀਂ ਬਰੀਡਿੰਗ ਤੇ ਕੰਮ ਕਰਦੇ?
ਬਰੀਡਿੰਗ ਦੇ ਕੰਮ ਕਰਦੇ ਨੇ, ਦੁੱਧ ਦਾ ਵੀ ਆ ਜੇ ਬਰੀਡਿੰਗ, ਗਾਵਾਂ ਵੀ ਹੈਗੀਆਂ, ਮੱਝਾਂ ਵੀ ਹੈਗੀਆਂ, ਮੁਰ੍ਹਾ ਤੇ ਵੀ ਕੰਮ ਆ, ਨੀਲੀ ਤੇ ਵੀ ਕੰਮ ਆ, ਦੋਨਾਂ ਦੇ।
ਠੀਕ ਹੈ, ਦੋਨਾਂ ਦੇ ਕੰਮ ਹੈ। ਤੇ ਜੇ ਇਹਦੀ ਗੱਲ ਕਰੀਏ ਤਾਂ ਇਹ ਬੁੱਲ ਦੇ ਸੀਮਨ ਤੇ ਕੰਮ ਹੋ ਰਿਹਾ?
ਆਹ ਸੀਮਨ ਇਹਦਾ ਲੈ ਕੇ ਆਏ ਆ, ਇਹਦਾ ਬੱਚਾ ਹੈ ਜੀ, ਇਹ ਦੇਖ ਸਕਦੇ ਹੋ ਬੂਰਾ ਕੱਟਾ, ਇਹ ਪੂਰਾ ਚਾਰ ਦੰਦ ਲੱਗ ਗਿਆ। ਇਹਦੀਆਂ ਕੱਟੀਆਂ ਵੀ ਆਈਆਂ ਨੇ, ਕੱਟੀਆਂ ਕੱਟੇ ਵੀ ਜਿੱਤਦੇ ਨੇ। ਮੱਝ ਵੀ ਇਹਦੀ ਇੱਕ ਚੈਂਪੀਅਨਸ਼ਿਪ ਜਿੱਤ ਗਿਆ।
ਠੀਕ।
ਮਿੱਡੂ ਮਾਨ ਵਾਲੀ ਝੋਟੀ ਆ ਜੀ, ਸਾਰਿਆਂ ਨੂੰ ਪਤਾ ਤਕਰੀਬਨ ਬਰੀਡਰਾਂ ਨੂੰ, ਬਹੁਤ ਵੱਡੀ ਝੋਟੀ ਆ ਤੇ ਬਹੁਤ ਉਹਨੇ ਖਿਤਾਬ ਜਿੱਤੇ ਆ,
ਮਤਲਬ ਇਸ ਬੁੱਲ ਦੁਆਰਾ ਜਿਹੜਾ ਸੀਮਨ ਤੁਸੀਂ ਅੱਗੇ ਪੇਸ਼ ਕੀਤਾ, ਉਹਨੇ ਅੱਗੇ ਰਿਕਾਰਡ ਬਣਾਏ।
ਰਿਕਾਰਡ ਬਣਾਏ ਨੇ।
ਠੀਕ ਹੈ, ਓਕੇ।
ਹਾਂਜੀ ਹਾਂਜੀ।
ਤੇ ਅੱਗੇ ਕੀ ਵਿਜ਼ਨ ਹੈ ਜੀ?
ਅੱਗੇ ਵਧੀਆ ਬਰੀਡਿੰਗ ਤੇ ਹੀ ਕੰਮ ਕਰਾਂਗੇ ਜੀ, ਹੋਰ ਮੱਝਾਂ ਖਰੀਦਾਂਗੇ ਜੀ, ਮੇਲੇ ਵੇਖਾਂਗੇ, ਨਾ ਜਿੱਤਿਆ ਜਾਊਗਾ ਪਰ ਮੇਲੇ ਤਾਂ ਵੇਖਾਂਗੇ ਜੀ।
ਹੂੰ
ਆਉਣ ਵਾਲਾ ਟਾਈਮ ਜੀ ਬਰੀਡਿੰਗ ਤੇ ਜ਼ਰੂਰ ਆਪਾਂ ਲੰਮਾ ਟਾਈਮ ਚੱਲਾਂਗੇ।
ਠੀਕ ਹੈ, ਆਪਾਂ ਗਾਵਾਂ ਤੇ ਕੰਮ ਕਰ ਰਹੇ ਹਾਂ ਜੀ?
ਹਾਂਜੀ, ਗਾਵਾਂ ਤੇ ਵੀ ਕਰਾਂਗੇ।
ਅੱਛਾ ਅੱਛਾ, ਮਤਲਬ ਆਪਣੇ ਕੋਲ ਗਾਵਾਂ ਵੀ ਨੇ। ਗਾਵਾਂ ਕਿ ਦੇਸੀ ਕਾ ਐਚ ਐਫ ਗਾਵਾਂ?
ਨਹੀਂ ਜੀ, ਐਚ ਐਫ ਗਾਵਾਂ ਨੇ ਜੀ।
ਐਚ ਐਫ ਗਾਵਾਂ ਵੀ ਨੇ, ਠੀਕ ਹੈ।
ਹਾਂਜੀ,
ਜਿਹੜੀ ਮੱਝਾਂ ਨੇ ਉਹ ਨੀਲੀ ਰਾਵੀ ਨਸਲ ਵੀ ਹੈ ਤੇ ਮੁਰਰਾ ਨਸਲ ਵੀ ਹੈ, ਮਤਲਬ ਤਿੰਨਾਂ ਨੂੰ ਤੁਸੀਂ ਮੇਨਟੇਨ ਕਰਕੇ ਚੱਲ ਰਹੇ ਹੋ।
ਪੂਰਾ ਵੀ। ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਤੁਹਾਡਾ ਜਿਹੜਾ ਪਿੱਛੋਂ ਮਤਲਬ ਤੁਸੀਂ ਸ਼ੁਰੂ ਤੋਂ dairy farming ਕਰ ਰਹੇ, ਮਤਲਬ dairy farming ਜਦੋਂ ਇੱਕ ਸਾਲ ਤੋਂ ਤੁਸੀਂ ਜੁੜੇ ਹੋ, ਠੀਕ ਹੈ ਜੀ।
ਮੱਝ, ਹਾਂਜੀ, ਮੱਝ ਖੋਲੋ। ਹਾਂਜੀ ਹਾਂਜੀ।
ਪਰ ਤੁਸੀਂ ਪਿੱਛੋਂ ਜਿਹੜੀ ਉਮਰ ਤੋਂ ਕੋਈ ਜੋਬ ਵਗੈਰਾ ਕੀਤੀ ਜੀ?
ਨਹੀਂ ਜੀ, ਜੋਬ ਕੁਛ ਨਹੀਂ ਜੀ, ਪੜ੍ਹੇ ਆ ਜੀ ਆਪਾਂ, ਪਟਿਆਲੇ ਪੜ੍ਹੇ ਆ ਜੀ, ਮੈਂ ਬੀਪੀਐਡ ਕੀਤੀ ਹੋਈ ਹੈ, ਪਰ ਫਾਦਰ ਤੇ ਮਦਰ ਦੀ ਡੈਥ ਹੋ ਗਈ ਸੀ, ਆਪਾਂ ਨੂੰ ਘਰੇ ਹੀ ਕੰਮ ਕਰਨਾ ਪਿਆ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ
ਤੁਹਾਡੇ ਕੋਲ ਆਪਸ਼ਨ ਸੀਗੀ ਬਾਹਰ ਜਾ ਕੇ ਜੋਬ ਕਰਨ ਦੀ, ਤੁਹਾਡੇ ਕੋਲ ਆਪਸ਼ਨ ਸੀਗੀ ਕਾਰਪੋਰੇਟ 'ਚ ਜੋਬ ਕਰਨ ਦੀ ਵਧੀਆ, ਪਰ ਤੁਸੀਂ dairy farming ਚੂਜ਼ ਕੀਤਾ, ਉਹਦਾ ਕਾਰਨ?
ਹਾਂਜੀ। ਨਹੀਂ ਜੀ, ਆਪਣੇ ਬਜ਼ੁਰਗ ਵੀ ਇਹੀ ਕਿੱਤਾ ਕਰਦੇ ਨੇ, ਸਾਨੂੰ ਇਹ ਪਸੰਦ ਹੈ ਜੀ, ਇਹਦੇ ਜੀ ਸਾਡਾ ਰੁਝਾਨ ਹੈ ਜੀ, ਇਹਦੇ ਨਾਲ ਹੀ ਸਾਡਾ ਕਿੱਤਾ ਜੁੜਿਆ ਹੋਇਆ ਜੀ, ਇਹਦੇ ਨਾਲ ਹੀ ਜੁੜਾਂਗੇ, ਇਹਦੇ ਨਾਲ ਹੀ ਬੱਚੇ ਜੋੜਾਂਗੇ, ਨਾ ਬਾਹਰ ਜਾਂਦੇ ਨਾ ਬੱਚੇ ਜਾਣ ਦਿੰਦੇ।
ਹੂੰ ਹੂੰ ਓਕੇ। ਤੇ ਤੁਸੀਂ ਹੋਰ ਪਸ਼ੂ ਪਾਲਕਾਂ ਦੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾ ਇਹ ਅਸੀਂ ਕੀ ਦੇਣਾ ਜੀ, ਆਪਦਾ ਜਾਨਵਰ ਸੰਭਾਲੋ ਜੀ, ਆਪਦੇ ਘਰ ਰਹੋ, ਕਿਸੇ ਦੇ ਨੌਕਰ ਨਾ ਬਣੋ।
ਓਕੇ
ਮੇਨ ਤਾਂ ਇਹ ਹੈ ਜੀ, ਕਿਸੇ ਥੱਲੇ ਜਾ ਕੇ ਕੰਮ ਕਰਾਂਗੇ, ਪੈਸੇ ਜ਼ਰੂਰ ਚਾਰ ਵੱਧ ਬਣਦੇ ਹੋਣੇ ਆ, ਪਰ ਬਹੁਤ ਔਖਾ। ਮਗਰਲੇ ਸੌਖੇ ਆ, ਜਿਹੜਾ ਬਾਹਰ ਗਿਆ ਉਹ ਸੌਖਾ ਨਹੀਂ, ਮਗਰਲੇ ਸੌਖੇ ਆ।
ਓਕੇ, ਠੀਕ ਹੈ। ਤੇ ਆਪਣਾ ਸੀਮਨ ਦਾ ਬਿਜ਼ਨਸ ਹੈਗਾ ਤਰੀਕੇ ਵਾਲਾ, ਤੇ ਉਹਦੇ ਬਾਰੇ ਥੋੜਾ ਐਕਸਪਲੇਨ ਕਰ ਦਿਓ ਦਰਸ਼ਕਾਂ ਨੂੰ।
ਵਧੀਆ। ਬਸ ਸੀਮਨ ਜੀ ਆਪਣਾ ਨੰਬਰ ਤੇ ਕੰਟੈਕਟ ਕਰ ਲੈਂਦੇ ਆ, ਜਿਵੇਂ ਡਾਕਟਰਾਂ ਤੇ ਆਪਾਂ ਸੀਮਨ ਪਹੁੰਚਾ ਵੀ ਦਿੰਦੇ ਆ ਜੀ। ਤੇ ਆਪਣਾ ਜਿਵੇਂ ਅੱਸੀ ਨੌ ਸੌ ਛਿਹੱਤਰ ਇਕੱਤੀ ਹਜ਼ਾਰ ਨੰਬਰ ਹੈ ਜੀ ਮੇਰਾ, ਹਰਿਆਣਾ ਜ਼ਿਲ੍ਹਾ ਜੀਂਦ ਪੈਂਦਾ, ਪਿੰਡ ਰਸੀਨਾ ਪੈਂਦਾ।
ਹੂੰ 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 ਠੀਕ ਹੈ, ਓਕੇ ਜੀ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਵੀਰ ਜੀ।
ਤੇ ਉਮੀਦ ਹੈ ਵੀ ਜਿਹੜਾ ਇਹ ਬੁੱਲ ਹੈ ਇਸ ਕੰਪੀਟੀਸ਼ਨ 'ਚ ਵੀ ਬਾਕੀ ਹੋਰ ਜਿਹੜੇ ਤਗੜੇ ਤਗੜੇ ਬੁੱਲ ਹੈ ਉਹਨਾਂ ਨੂੰ ਮਾਤ ਦੇਵੋਗੇ।
ਹਾਂਜੀ ਹਾਂਜੀ ਹਾਂਜੀ। ਚਲੋ ਜੀ, ਧੰਨਵਾਦ ਜੀ ਤੁਹਾਡਾ, ਧੰਨਵਾਦ, thank you ਜੀ, thank you ਜੀ।
ਆਪਣਾ ਬਹੁਤ ਬਹੁਤ। ਓਕੇ।